जलंधर के स्पेशल टास्क फोर्स में तैनात महिला सिपाही और उसके बच्चों को जान से मारने की कोशिश की गई है हादसा उस वक्त हुआ जब महिला सिपाही अपने बच्चों को छोड़ने गांव जा रही थी गांव के बाहर कुछ बदमाशों ने महिला की कार को घेर लिया और गाली गलौज करने लगे एस में तैनात महिला पुलिस मुलाजिम ने जब देखा कि बदमाश उनके कार को रोकना चाहते हैं तो उसने कार की स्पीड बढ़ा दी इस दौरान कुछ युवकों ने कार पर डंडे और ईंटों से हमला कर दिया जिससे उसके कार में कई जगह डेंट पड़ गए महिला किसी तरह कार भगा कर अपने घर पहुंची इस दौरान बदमाश उसकी कार का पीछा करते हुए उसके घर भी पहुंच गया और वहां भी मारपीट शुरू कर दी इस दौरान बदमाशों ने तेज तार हथियार से एस महिला को जान से मारने की कोशिश की महिला मुलाजिम का एक बच्चा गाड़ी में बेहोश हो गया ਲੱਟਾ ਤੂੰ ਆਨੇ ਮੈਨੂੰ ਲੱਟਾ ਤੂੰ ਆਨੇ ਮੈਨੂੰ ਲੱਟਾ ਮਾਰਿਆ ਗੱਡੀ ਦੇ ਮੈਨੂੰ ਬਹੁ ਖਿੱਚ ਕੇ ਸੁੱਟਿਆ ਤੂੰ ਗੱਡੀ ਦੀ ਚਾਬੀ ਫੜਾ ਦੇ ਮੇਰੀ ਦੀ ਗੱਡੀ ਦੀ ਚਾਬੀ ਫੜਾ ਦੇ ਗੱਡੀ ਦੀ ਚਾਬੀ ਫੜਾ ਦੇ ਕੀ ਕਰਦਾਂ ਇਹਨੇ ਲਾਇਆ ਗੱਡੀ ਦੀ ਚਾਬੀ ਛੁੱਟੀ ਨੇ ਡੈੜੀ ਗੱਡੀ ਤੋੜੀ ਐਨੇ ਮੇਰੀ ਨੂੰ ਦੇਖ ਮਾਰਿਆ ਕਿੰਨੀ ਗੱਡੀ ਤੋੜੀ ਐਨੇ ਮੇਰੀ ਠੀਕ ਹੈ ਗੱਡੀ ਮਾਰੀ ਕਿਆ ਮੇਰੇ ਕੱਪੜੇ ਪਾੜਨ ਤੱਕ ਗਿਆ ਇਹ ਆ ਮੁੰਡਾ ਜਿਆਦਾ ਮਸਲਾ ਗਿਆ ਆ ਮਲਾਇਆ ਕਰਾਓ ਆ ਆਪਣਾ ਮਲਾਇਆ ਆ ਜਾ ਚਲੋ ਚਲ ਚਲੋ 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 ਮਲਾਇਆ ਕਰਾਓ ਜੱਟਾਂ ਦੀ ਕੀ ਆ ਉਹ ਜੀ ਨਹੀਂ ਮੈਂ ਤਾਂ ਦੇ ਦਿੰਦੀ ਆ ਠੀਕ ਹੈ ਗੱਡੀ ਤੋੜੀ ਤੇ ਮੇਰੀ ਗੱਡੀ ਦੇ ਵੇਖ ਕੇ ਮਾਰ ਮਾਰ ਤੋੜੀ ਆ ਮਲਾਇਆ ਕਰਾਓ ਇਹਦਾ ਗੱਡੀ ਵੇਖੀ ਤਾਂ ਤੋੜੀ ਇਹਨੇ ਠੀਕ ਹੈ ਤੁਸੀਂਾਂ ਤੇਰਾ ਮਲਾਇਆ ਕਰਾਓ ਮੇਰੇ ਕੱਪੜੇ ਪਾੜਨ ਤੱਕ ਗਿਆ ਨਾ ਮੈਂ ਤੂੰ ਗੱਡੀ ਪੱਲੀ ਤਾਂ ਕਿ ਆਹਦੇ ਸਾਹਮਣੇ ਕੀ ਕੁਝ ਕੀਤਾ ਨੇ ਗੱਡੀ ਮੇਰੀ ਆਹ ਆਹ ਕੀ ਗੱਤਾਂ ਨੇ ਤੁਹਾਨੂੰ ਕੁਝ ਨਾ ਗੱਲ ਕਰੋ ਤਰੀਕੇ ਨਾ ਕਰੋ ਹਾਂ ਬੰਦੇ ਉਹ ਕੋਈ ਅਕਲ ਸਿੱਖੋ ਜਨਾਨੀ ਦੇ ਗਾਲਾਂ ਕੱਢ ਕੇ ਪੈਣ ਦੇ ਦੇ ਮੈਂ ਕੋਈ ਮਾੜਾ ਨਾ ਵੀ ਬੰਦੇ ਮਿਲੇ ਮੈਂ ਕਿਉਂ ਖੜੀ ਹੋਵਾਂ ਉੱਥੇ ਗੱਡੀ ਤੇ ਉਹ ਬੱਚੇ ਬੈਠੇ ਆ ਆ ਗੱਡੀ ਥੋੜੀ ਮੇਰੀ ਸਾਰੀ ਉਹ ਬੱਚੇ ਮੇਰੇਆਂ ਨੂੰ ਵੇਖੋ ਕੀ ਹਾਲ ਕੀਤਾ ਪਿਆ ਬੱਚਿਆਂ ਦਾ ਹਾਲ ਦੇਖੋ ਕੀ ਕੀਤਾ ਪਿਆ ਮੋਦੀ ਸਾਰੀ ਘਾਤੋ ਕਹਣੀ ਹੈ ਯਾਰ ਕੁੜੀ ਮੈਂ ਕਿਉਂ ਰੋਕਾਂ ਕਿਸੇ ਬੰਦੇ ਨੂੰ ਵੇਖ ਕੇ ਗੱਡੀ ਨਾ ਗੱਡੀ ਕਿਉਂ ਰੋਕੋ ਮੈਂ ਯਾਰ ਕਰਾ ਲੂੰਗੀ ਕਰਾ ਲੂੰਗੀ ਬਿਊਟੀ ਕਾਲ ਦੇ ਮਰਾਜਾ ਕਰਾ ਦੂੰਗੀ ਆ ਗੱਡੀ ਪਰ ਨਹੀਂ ਆਦਰ ਜੱਟੇ ਮੁੰਡੇ ਦਾ ਨਾ ਨਾ ਕੋਈ ਨਹੀਂ ਹੋ ਜਾਊਗਾ ਗਲਤ ਕੀ ਪੰਜਾਬ ਪੁਲਿਸ ਦੇ ਵਿੱਚ ਅਸੀਂ ਇੱਥੇ ਦੁਕਾਨਾ ਤੇ ਮੈਂ ਰਾਤ 7:00 ਫਰੀਦ ਦੇ ਰਾਤ 7:30 ਤੋਂ ਲੈ ਕੇ 11:00 ਤੱਕ ਬੰਦ ਮੇਰੇ ਦੋਨੇ ਪੱਲੇ ਮੇਰੇ ਨਾਲ ਸੀ 30 ਸਾਲ ਤੋਂ ਉਸ ਪਾਕਿਸਤਾਨੀ ਮਾਸਾ ਦਾ ਜਦੋਂ ਮੈਂ ਜਾ ਰਹੀ ਸੀ ਕਿ ਹਾਈਵੇ ਤੇ ਮੰਜੀ ਸੀ ਪਿੰਡ ਨੂੰ ਇੱਕ ਘੈਰ ਮਿਲਦੀ ਹੈ ਕਿ ਮੈਂ ਕਰਨ ਕੀਤੀ ਕਰ ਜਾਈ ਸਾਹਮਣੇ ਨੇ ਦੇਖਿਆ ਕਿ ਐਕਟਵਾ ਦੇ ਉੱਪਰ ਜਿਹੜੇ ਆ ਮੁੰਡਾ ਇੱਕ ਸਵਾ ਬੈਠਾ ਤੇ ਲੱਗੇ ਦੋ ਮੁੰਡੇ ਜਿਹੜੇ ਆ ਉਹਨਾਂ ਨੇ ਡਟਾਰਨ ਤੇ ਤੱਕਵੇ ਲੈ ਕੇ ਖੜੇ ਨੇ ਮੇਨ ਉਸ ਟਾਈਮ ਮੈਂ ਇੱਕ ਵਾਰ ਫਿਰ ਵਾਹ ਚਾਕੇ ਕਿ ਇਹ ਤਾਂ ਕੋਈ ਲਟੇਰੀ ਹੈ ਮੈਨੂੰ ਉਤਰવા ਆਖੇ ਰਹੇ ਆ ਕਿ ਆ ਕੋਈ ਬਿਲਕੁਲ ਪਲੈਨਿੰਗ ਹੋ ਗਈ ਆ ਜਦੋਂ ਮੇਰੇ ਕੋਲ ਇੱਕ ਦਾ ਉਹਨਾਂ ਦੇਖਦੇ ਗੱਡੀ ਮੋੜ ਨਹੀਂ ਸਕਦੀ ਹਿੱਸਤਾ ਬਹੁਤ ਛੋਟਾ ਸੀ ਮੈਂ ਗੱਡੀ ਨੂੰ ਸਪੀਡ ਤੇ ਤੇਜ਼ੀ ਦਿੱਤੀ ਜਦੋਂ ਮੇਰੀ ਗੱਡੀ ਨਾਲ ਸਪੀਡ ਦੇਖ ਕੇ ਤਾਂ ਉਹਨਾਂ ਨੂੰ ਪੈ ਵੀ ਆ ਤੇ ਨਹੀਂ ਉਹਨਾਂ ਤੋਂ ਗੱਲ ਬਣੀ ਦਰ ਹੁਣ ਮੇਰੇ ਪਿੱਛੇ ਐਕਟ ਵਾਲਾ ਆ ਕੇ ਮੇਰੀ ਗੱਡੀ ਦੇ ਉੱਪਰ ਲਾਠੀ ਚਾਰਜ ਕਰਦੇ ਰਹੇ ਮੈਂ ਸਪੀਡ ਤੇ ਜਿੰਨੀ ਜਿਹਾ ਹੋ ਸਕਿਆ ਮੋਂ ਨਾਲ ਤੋਂ ਡਿਸਟੈਂਸ ਪਾ ਲਈ ਗੱਡੀ ਫੇਚ ਗਈ ਆ ਫੇਸੇ ਕਿ ਮੈਂ ਉਸੇ ਪਿੰਡ ਦੇ ਵਿੱਚ ਗੱਡੀ ਵਾੜੀ ਆ ਵਾਰਕਿੰਗ ਆਪਣੇ ਘਰ ਦੇ ਅੰਦਰ ਜਦੋਂ ਕਾਰ ਦੀ ਸਾਡੀ ਦੀ ਕਣੀ ਮੁੜਦੀ ਹੈ ਹਾਸੇ ਦੀ ਘਾਰਿਆ ਤਾਂ ਕੁਝ ਕਿਸੇ ਸਾਥ ਨੂੰ ਲੈਣੀ ਜਦੋਂ ਮੈਂ ਕਾਰ ਨੂੰ ਗੱਡੀ ਮੋੜੀ ਆ ਮੋੜ ਦੀ ਉਹ ਉਸੇ ਗਲੀ ਚ ਕਾਰ ਵਾਲੀ ਕਵੀ ਦੇ ਵਿੱਚੇ ਘੜ ਤੋਂ ਘੱਟ ਵੀ ਪੰਜ ਛੇ ਐਕਟਵਾ ਪੰਜ ਛੇ ਮੋਟਰਸਾਈਕਲ ਆ ਗਏ ਔਰ ਮੇਰੇ ਪਿੱਛੇ ਇੱਕ ਸਕੋਰਪੀਓ ਗੱਡੀ ਜਿਹੜੀ ਆ ਉਹ ਉੱਪਰ ਹੀ ਮੇਰੇ ਚੜ ਗਈ ਆ ਬਿਲਕੁਲ ਜਦੋਂ ਮੈਂ ਆਪਣੀ ਗੱਡੀ ਜੀ ਸਪੀਡ ਦੇ ਵਿੱਚ ਸੀ ਆਪਣੇ ਬੱਚਾ ਕੇ ਬਚਾਲੀ ਆਪਣੇ ਬਚਾਲੀ ਜਦੋਂ ਉਹਨਾਂ ਨੇ ਉੱਥੇ ਵੀ ਮੇਰੇ ਤੇ ਹਮਲਾ ਕਰਨਾ ਸਟਾਰਟ ਕਰ ਦਿੱਤਾ ਉੱਥੇ ਜਾਂਦੇ ਆ ਇਹਨਾਂ ਨੇ ਮਿਲਣਾ ਕਾਫੀ ਵਾਰ ਕਰਤਾ ਜੀ ਹਰਕਤਾਂ ਕੀਤੀਆਂ ਇਹਨਾਂ ਨੇ ਜਿਹਦੇ ਨਾਲ ਕਰਕੇ ਨਾ ਮੇਰੀ ਗੱਡੀ ਨੂੰ ਖਲਵਾ ਲਈ ਮੇਰੇ ਕੋਲ ਗੱਡੀ ਦੇ ਚਾਪੀਆਂ ਥੋੜੀਆਂ ਨੇ ਬਾਕੀ ਦਾ ਉਹ ਵੀਡੀਓ ਵੀ ਆਪਣੇ ਕੋਲ ਹੈ ਗਿਆ ਮੇਰੇ ਤੋਂ ਜਿੰਨੀ ਵੀ ਕੈਚ ਹੋ ਸਕੇ ਅਸੀਂ ਟਿੱਕ ਲਿਆ ਕਿ ਇਹਨਾਂ ਨੇ ਮੁੰਡਿਆਂ ਨੇ ਵਿੱਚ ਜਿੱਦ ਕੋ ਮੁੰਡੇ ਦਾ ਮੈਨੂੰ ਨਾਂ ਪਤਾ ਲੱਗਾ ਕਰਮ ਕਰਮਜੋ ਸਿੰਘ ਆ ਇਹਦਾ ਨਾਂ ਉਹ ਇੱਕ ਬਕੀਤ ਸਿੰਘ ਆ ਬੰਦਾ ਬਾਕੀ ਸਾਰੇ ਜੋ ਵੀਡੀਓ ਦੇ ਵਿੱਚ ਜਿਹੜੇ ਚਿਹਰੇ ਕੰਧਾਂ ਤੋਂ ਟਿੰਡਲ ਦੱਸਣਗੇ ਉਹ ਲੱਗਦੇ ਦੇ ਟਿੰਡਲ ਦੱਸਣਗੇ ਕਿਹੜੇ ਕਿਹੜੇ ਦੇ ਮੁੰਡੇ ਨੇ ਇਹਨਾਂ ਨੇ ਉੱਪਰ ਜਾ ਕੇ ਮੇਰੇ ਤੋਂ ਗੱਡੀ ਖੋਲੀ ਆ ਤੇ ਮੈਨੂੰ ਕਰਕੇ ਇੱਥੇ ਕਿੰਦੇ ਪਾਸੇ ਹੋ ਜਾ ਤਾਂ ਮੁੰਡੇ ਲੱਗੀ ਕੱਟਣ ਤੇ ਮੇਰੇ ਬੇਟੇ ਨੂੰ ਸਾਧ ਹੀ ਪ੍ਰੋਬਲਮ ਹੋ ਰਹੀ ਉੱਥੇ ਹੀ ਉਹ ਜਦੋਂ ਟੱਕਾ ਮੁਕੀ ਉਹ ਦਿਨ ਹੋਈ ਉਹ बेहोश ਹੋ ਗਿਆ ਗੱਡੀ ਦੇ ਵਿੱਚ ਉਹਨੇ ਬੱਚੇ ਮੇਰੇ ਗੱਡੀ ਦੇ ਵਿੱਚ ਨਾ ਬੰਦ ਕਰ ਲਏ ਚਾਪੀਆਂ ਦੇ ਲੀਆਂ ਨੇ ਤੇ ਟੱਕਾ ਮੁਕੀ ਉੱਥੇ ਉਹ ਵੀ ਮੈਂ ਆਪਣੇ ਬੱਚਿਆਂ ਦੀ ਖਾਤਰ ਉਸ ਇਹਨਾਂ ਦੇ ਨਾਲ ਬੈਸ ਰਹੀ ਹਾਂ ਝਗੜਾ ਹੁੰਦਾ ਰਿਹਾ ਮੇਰਾ ਟੱਕਾ ਮੁਕੀ ਚੱਲਦੀ ਰਹੀ ਕਿ ਮੇਰੀ ਗੱਡੀ ਵਾਜੇ ਜਾਂ ਬੱਚੇ ਵਾਜੇ ਕਿਉਂਕਿ ਪਿੰਡ ਦੇ ਇਲਾਕੇ ਲੱਗੇ ਲੱਗੇ ਪਰ ਅਵੇ ਕੋਈ ਨਹੀਂ ਬੰਦਾ ਨਹੀਂ ਹੈਗਾ ਔਰ ਇਕੱਲੀਆਂ ਜਨਾਨੀਆਂ ਰਹਿੰਦੀਆਂ ਨੇ ਤੇ ਇਥੋਂ ਡਰਦਿਆਂ ਨੂੰ ਉਹ ਵੀ ਬਾਹਰ ਨਹੀਂ ਨਿਕਲ पाए ਕੋਈ ਵੀ ਬਾਹਰ ਇੰਨਾ ਹਕਾਮਾ ਹੋ ਗਿਆ ਕਾਫੀ ਟਾਈਮ ਸਾਡੀ ਝੜਪ ਚ ਜਿਨ੍ਹਾਂ ਵਿੱਚ ਇਹ ਕੰਕੀ ਦੇ ਕੇ ਗਏ ਨੇ ਕਿ ਅੱਜ ਤਾਂ ਬਚ ਗੀਆਂ ਨੈਕਸਟ ਟਾਈਮ ਤੋਂ ਤੇਰੇ ਬੱਚੇ ਤਾਂ ਤੂੰ ਤੇਰੀ ਬੱਚੇ ਦੀ ਸਫਾਰੀ ਮਿਲੀ ਅਸੀਂ ਕਿਸੇ ਹਾਲ ਵਿੱਚ ਨਹੀਂ ਛੱਡਾਂ ਤੇ ਮਿੰਮੋ ਜਿਹੜਾ ਹੁੰਦੀ ਜਾਂਦੀ ਦੀ ਦੂਜੀ ਤਾਂ ਪੂਰੀ ਤਰ੍ਹਾਂ ਖਤਰਾ ਹੋਇਆ ਪਿਆ ਮੈਂ ਤੁਹਾਨੂੰ ਬਕਾਇਦਾ ਨਾਲ ਵੀਡੀਓ ਦਿਨੀ ਹੈ ਕਿ ਜੋ ਮਿਲਣਾ ਹਾਲਾਤ ਹੋਏ ਨੇ ਕਿੱਦਾਂ ਹੋਏ ਨੇ ਮੇਰੇ ਬੱਚੇ ਗੱਡੀ ਤੇ ਨਾਲ ਕਿੱਦਾਂ ਬੰਦ ਕਰ ਲਏ ਨੇ ਬੱਚਿਆਂ ਦੇ ਸ਼ੀਸ਼ੇ ਬੰਦ ਕੀਤੇ ਹੋਏ ਗੱਡੀ ਨੇ ਬੱਚੀ ਅੰਦਰ ਘੁੰਮ ਹੋਏ ਪੈਨੇ ਮੇਰੇ ਬਹੁਤ ਹਾਲਾਤ ਜਿਹੜਾ ਮੈਂ ਉਸ ਟਾਈਮ ਮੇਰੇ ਤੇ ਮਾਰੇ ਕਿਤਾ ਮੈਂ ਇੰਨਾ ਜ਼ਿਆਦਾ ਇੱਕ ਮੁਲਾਜ਼ਮ ਹੁੰਦੀ ਹੋਈ ਉਹਨਾਂ ਨਾਲ ਇੰਨੇ ਬੰਦਿਆਂ ਨਾਲ ਕੋਲ ਰਹੀਆਂ ਕੋਲ ਕੇ ਉਹਨਾਂ ਕੋਲੋਂ ਚਾਬੀਆਂ ਕੋਰੀਆਂ ਬੱਚੇ ਆਪਣਿਆਂ ਦਾ ਸੇਫਟੀ ਮੰਗ ਰਹੀਆਂ ਤੇ ਉਹਨਾਂ ਦੇ ਨਾਲ ਹਰ ਜਗ੍ਹਾ ਘੁੰਮਦੀ ਰਹੀਆਂ ਤੇ ਉਹਨਾਂ ਨੇ ਇੱਕੋ ਹੀ ਧਮਕੀ ਦਿੱਤੀ ਆ ਕਿ ਅਸੀਂ ਨਾ ਇਹ ਬੱਚੇ ਛੱਡ ਨਹੀਂ ਆ ਨਾ ਹੀ ਘੇਰੋ ਛੱਡਣਾ। ਉਸ ਵੇਲੇ ਇਹਨਾਂ ਨੇ ਮੇਰੇ ਕੋਲ ਚਾਬੀਆਂ ਵੀ ਖੋਲੀਆਂ ਮੇਰੇ ਜਿਹੜੀ ਗੱਡੀ ਵਿੱਚ ਕਾਰਡ ਸੀ ਉਹ ਵੀ ਇਹਨਾਂ ਨੇ ਕੱਢ ਲੈਣੀ ਮੇਰੇ ਕੋਲ ਮੇਰਾ ਫੋਨ ਵੀ ਖੋਲਿਆ ਜਿਹੜਾ ਇੱਕ ਸਕੂਨ ਰਹਿ ਗਿਆ ਮੇਰੇ ਕੋਲ ਮੇਉ ਸਕੂਨ ਤਾਂ ਫਟਾ ਜਿੰਨੀ ਵੀ ਮੇਰੇ ਕੋਲ ਵੀਡੀਓ ਬਣੀ ਹੈ ਨਾ ਮੈਂ ਤਾਂ ਕੰਮ ਉੱਤੀ ਹੁੰਦੀਆਂ ਕਰਦਿਆਂ ਜਿੰਨਾ ਵੀ ਬਣੀ ਪੂਰਨੀ ਤੇ ਮੇਰੇ ਕੋਲ ਹੈਗੀ ਆ ਥੈਨ ਇਹਨਾਂ ਨੂੰ ਪੁਲਿਸ ਨੂੰ ਇੱਕ ਹੀ ਮੇਰੀ ਕਾਲ ਕੀਤੀ ਆ ਕੋਈ ਪੁਲਿਸ ਨੇ ਵਾਸਤੇ ਨਿਕ ਕੁਇਕਲੀ ਐਕਸ਼ਨ ਨਹੀਂ ਲਿਆ ਜਦੋਂ ਸਾਰਾ ਕਾਹੜ ਹੋ ਗਿਆ ਉੱਥੇ ਭੱਜ ਗਏ ਨੇ ਫਿਰ ਜਾ ਕੇ ਕਿਤੇ ਪੁਲਿਸ ਕੇ 2 ਘੰਟੇ ਬਾਅਦ ਜਾ ਕੇ ਉੱਥੇ ਆਈ ਆ ਤੇ ਪੁਲਿਸ ਨੇ ਕੱਲ ਜਦੋਂ ਸਾਨੂੰ ਥਾਣੇ 'ਚ ਬੁਲਾਇਆ ਉੱਥੇ ਇਕੱਠੇ ਹੋਏ ਮੈਂ ਵੀਡੀਓ ਜਿੱਤਨਾ ਕਿਹਾ ਬੰਦੇ ਨੇ ਮੈਂ ਤੱਪਿਆ ਨੂੰ ਨਾਲ ਉਹ ਕਹਿੰਦਾ ਪੁਲਿਸ ਨੇ ਬੁਲਾਇਆ ਉੱਥੇ ਆਣ ਕੇ ਮੈਨੂੰ ਆਮ ਪਾਰਟੀ ਦਾ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਆਮ ਪਾਰਟੀ ਦੇ ਬੰਦੇ ਆ ਆ ਪਾਰਟੀ ਦੇ ਪ੍ਰਚਾਰਕ ਆ ਜਾਂ ਤੇ ਇਹਨੂੰ ਦਰਫਾਤ ਨੂੰ ਵਾਪਸ ਲੈ ਲੈਣਾ ਤੇ ਜਾਂ ਫਿਰ ਜੇ ਅਸੀਂ ਇਹ ਤਾਂ ਕੰਮ ਕਰਨਾ ਕਰਨਾ ਅੱਜ ਨਹੀਂ ਤੇ ਫਿਰ ਕੱਲ ਜਾ ਦਾਂਗੇ ਤੁਹਾਨੂੰ ਤੇਰੇ ਬੱਚੇ ਵੀ ਮਾਰੇ ਹੋਏ ਜਿਦਾ ਕਰਕੇ ਨਿਕਲਦੇ ਆ ਆਪਣੇ ਬੱਚੇ ਵੀ ਪਾਸੇ ਕੀਤੇ ਹੋਏ ਤੇ ਮੈਨੂੰ ਡਿਊਟੀ ਹੈ ਹੋਂਤੇ ਕਿ ਹੁਣ ਇਸ ਟਾਈਮ ਬਹੁਤ ਜ਼ਿਆਦਾ ਖਤਰਾ ਹੈ ਕਿ ਮੈਨੂੰ ਕਿੱਥੇ ਮੈਨੂੰ ਮਾਰ ਦੇਣਾ ਕਿੱਥੇ ਇਹਨਾਂ ਸਾਰੇ ਹੀ ਬੰਦੇ ਜਿੰਨੇ ਵਕਤ ਮੇਰੇ ਦੁਆਰੇ ਹੋ ਗਏ ਆ ਨਾ ਗੱਡੀ ਦੇ ਸਾਰੇ ਨੇ ਟੁੱਟਦੀ ਸ਼ਰਾਬ ਕੀਤੀ ਹੋਈ ਸੀ ਤੇ ਹਰਕਤਾਂ ਇੰਨੀਆਂ ਗੰਦੀਆਂ ਕਰ ਰਹੇ ਸੀ ਇਹ ਕਹ ਲਓ ਕਿ ਆਪਣੇ ਆਪ ਨੂੰ ਉਸ ਤੋਂ ਕਿੰਨੀ ਸਟਰੋਂਗ ਹੋ ਕੇ ਉਹਨਾਂ ਬੰਦਿਆਂ ਦੇ ਵਿੱਚ ਮੈਂ ਕੱਲੀ ਝੁਂਜਟ ਰਹੀ ਆ ਤੁਸੀਂ ਬਕਾਇਦਾ ਵੀਡੀਓ ਦੇ ਸਕਦੇ ਹੋ ਕਿ ਜਿਸ ਵੀਡੀਓ ਦੇ ਵਿੱਚ ਮੈਂ ਕੱਲੀ ਉਹਨਾਂ ਨਾਲ ਇੰਨਾਂ ਨਾਲ ਕੋਲ ਰਹੀ ਆ ਇਹ ਤਾਂ ਹਫੇ ਆ ਗਿਆ ਉਹੋ ਚਾਹਣਾ ਪਾਣੀ ਵੀ ਮੁਕਸੂਰ ਦਾ ਪਾਣੀ ਦੇ ਵਿੱਚ ਜਿਹੜਾ ਐਸ.ਐਚ.ਓ. ਤੇ ਵੀ ਬਹੁਤ ਜ਼ਿਆਦਾ ਦਬਾਅ ਪਾਇਆ ਜਾ ਰਿਹਾ ਹੈ ਮੇਰੇ ਤੇ ਵੀ ਦਬਾਅ ਪਾਇਆ ਜਾ ਰਿਹਾ ਕਿ ਜੇ ਇਹ ਕੰਮ ਹੁੰਦਾ ਹੈ ਤੇ ਪਰਚਾ ਬਾਅਦ ਚ ਹੋਏਗਾ ਬੱਚੇ ਤੇਰੇ ਪਹਿਲਾਂ ਮੰਨਣਗੇ ਸਾਨੂੰ ਤਾਂ ਹੁਣ ਤੇ ਜਿਹੜੀ ਆਉਣੀ ਸੀ ਤੇਰੀ ਖਾਰੀ ਹੋ ਆਈ ਇਦੇ ਵਿੱਚ ਇਹਦੇ ਵਿੱਚ ਆਪ ਦਾ ਸਵਾਲ ਇਹਦੇ ਵਿੱਚ ਹੁਣ ਮੈਨੂੰ ਇਹ ਡਾਊਟ ਆ ਕਿ ਕਿਉਂਕਿ ਮੇਰਾ 7 ਸਾਲ ਤੋਂ ਆਪਣੀ ਇਨ-ਲੋਸ ਦੇ ਨਾਲ ਡਿਸਕਿਊਟ ਸੀ ਔਰ ਕੋਈ ਜੀ ਹੀ ਦਿਨ ਪਹਿਲਾਂ ਅੱਜ ਮੇਰੇ ਜੀਠ ਵੱਲੋਂ ਮੈਨੂੰ ਪੁਰਕਤਾਲ ਦੇ ਵਿੱਚ ਬੈਠੇ ਹੋਏ ਜਤਿੰਦਰ ਸਿੰਘ ਪੁੱਤਰ ਸੰਤੋਖ ਸਿੰਘ ਟਿੰਡ ਸਤਾ ਪਰ ਤੇ ਮੇਰੇ ਹਸਬੰਡ ਜਤਿੰਦਰ ਸਿੰਘ ਪੁੱਤਰ ਸੰਤੋਖ ਸਿੰਘ ਮੇਰੀ ਸੱਸ ਸੰਜੀਤ ਕੋ ਔਰ ਮੇਰੀ ਜਿਠਾਣੀ ਸੀਤਾ ਜਿਨ੍ਹਾਂ ਵੱਲੋਂ ਮੈਨੂੰ ਜੇ ਖੱਤਾਂ ਪੈਲੋਂ ਹੀ ਕੰਪਿੰਗਾਂ ਆਈਆਂ ਨੇ ਬੱਚਿਆਂ ਨੂੰ ਮਾਰਦੇ ਔਰ ਮੈਂ ਨੂੰ ਮੰਨ ਤਾ ਅਜ ਤੋਂ ਵੱਧ ਤਾਂ ਪਹਿਲਾਂ ਹੀ ACP ਕ੍ਰਾਈਮ ਨੇ ਸਾਨੂੰ ਆਫਿਸ ਬੁਲਾਇਆ ਤੇ ਉਹਨਾਂ ਨੂੰ ਜਿੱਥੇ ਕਿ ਮੇਰੇ ਹਸਬੰਦ ਨੇ ਉਤੋਂ ਨਿਕਲਦਿਆਂ ਹੀ ਮੇਰੇ 'ਤੇ ਧਮਕੀ ਦਿੱਤੀ ਹੈ ਕਿ ਤੈਨੂੰ ਤੇ ਤੂੰ ਸਾਡੇ ਮੈਨੂੰ ਤੇਨਾਂ ਸਾਹਮਣੇ ਬੱਚੇ ਗੋਲਿਆਂ ਨਾਲ ਮਾਰਾਂਗਾ ਮੈਨੂੰ ਪੂਰਾ ਡਾਊਟ ਹੈ ਕਿ ਇਸ ਪਲੈਨਿੰਗ ਦੇ ਪਿੱਛੇ ਉਹਨਾਂ ਦਾ ਹੱਥ ਦਾ ਪੁਲਿਸ ਟੀਪ ਨਹੀਂ ਜਾਵੇ ਤੇ ਸਾਰੀ ਜਾਂਚ ਹੋ ਸਕਦੀ ਹੈ